ਅੱਜ ਮੌੜ ਮੰਡੀ ਦੇ ਨੇੜਲੇ ਪਿੰਡ ਬੰਘੇਰ ਚੜ੍ਹਤ ਸਿੰਘ ਵਿਖੇ ਭਿੰਦਰ ਕੌਰ ਭੱਟੀ, ਬਲਾਕ ਪ੍ਰਧਾਨ ਮਹਿਲਾ ਵਿੰਗ ਕਾਂਗਰਸ ਦੇ ਘਰ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜੋ ਨਾਰੀ ਨਿਆਏ, ਔਰਤਾਂ ਨੂੰ ਇਨਸਾਫ ਮਿਲਣ ਦੇ ਨਾਲ ਸੰਬੰਧਿਤ ਸੀ। ਇਸ ਮੌਕੇ ਮੁੱਖ ਮਹਿਮਾਨ ਦੇ ਵਜੋਂ ਜੇਕਰ ਗੱਲ ਕਰੀਏ ਤਾਂ ਕਾਂਗਰਸ ਦੇ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਜਸਵਿੰਦਰ ਕੌਰ ਜੋਹਰ ਜੀ ਵੀ ਮੁੱਖ ਮਹਿਮਾਨ ਵਜੋਂ ਇਸ ਪ੍ਰੋਗਰਾਮ ਵਿੱਚ ਪਹੁੰਚੇ ਅਤੇ ਉਹਨਾਂ ਨੂੰ ਹਾਰਾਂ ਦੇ ਨਾਲ ਸਨਮਾਨਿਤ ਕੀਤਾ ਗਿਆ। ਵੱਡੀ ਗਿਣਤੀ ਵਿੱਚ ਔਰਤਾਂ ਅਤੇ ਮਰਦਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਹਾਜ਼ਰੀ ਲਵਾਈ। ਜਸਵਿੰਦਰ ਕੌਰ ਜੋਹਰ ਨੇ ਗੱਲਬਾਤ ਕਰਦਿਆਂ, ਸਾਰਿਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਔਰਤਾਂ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਮਿਲਦੇ, ਇਸ ਕਰਕੇ ਨਾਰੀ ਨਿਆਏ ਦੇ ਅਧੀਨ ਇਹ ਪ੍ਰੋਗਰਾਮ ਉਲੀਕੇ ਗਏ ਹਨ ਤਾਂ ਕਿ ਔਰਤਾਂ ਨੂੰ ਉਹਨਾਂ ਦਾ ਬਣਦਾ ਹੱਕ ਮਿਲ ਸਕੇ। ਭਿੰਦਰ ਕੌਰ ਭੱਟੀ ਨੇ ਵੀ ਗੱਲਬਾਤ ਕਰਦਿਆਂ ਸਾਰੀਆਂ ਹੀ ਆਈਆਂ ਹੋਈਆਂ ਔਰਤਾਂ ਨੂੰ ਕਿਹਾ ਕਿ ਜੇਕਰ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਤਾਂ ਉਹ ਸਾਡੇ ਨਾਲ ਸੰਪਰਕ ਕਰਨ ਤਾਂ ਜੋ ਉਹਨਾਂ ਨੂੰ ਇਨਸਾਫ ਦਿਵਾਇਆ ਜਾ ਸਕੇ। ਇਸ ਮੌਕੇ ਭਿੰਦਰ ਕੌਰ ਭੱਟੀ ਤੋਂ ਇਲਾਵਾ ਲਖਵੀਰ ਸਿੰਘ ਬਲਾਕ ਪ੍ਰਧਾਨ ਬੀਸੀ ਵਿੰਗ, ਦਰਸ਼ਨ ਸਿੰਘ ਮੈਂਬਰ, ਚਰਨਜੀਤ ਸ਼ਰਮਾ ਕਾਂਗਰਸੀ ਆਗੂ, ਗੁਰਸੇਵ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਔਰਤਾਂ ਅਤੇ ਮਰਦ ਮੌਜੂਦ ਸਨ। ਸੋ ਇਸ ਮੌਕੇ ਜਸਵਿੰਦਰ ਕੌਰ ਜੋਹਰ ਨੇ ਸਾਰਿਆਂ ਨੂੰ ਯਕੀਨ ਦਿਵਾਉਂਦਿਆਂ ਕਿਹਾ ਕਿ ਜੇਕਰ ਕਿਸੇ ਵੀ ਔਰਤ ਨੂੰ ਉਹਦਾ ਬਣਦਾ ਹੱਕ ਨਹੀਂ ਮਿਲਦਾ ਤਾਂ ਉਹ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ ਅਤੇ ਉਹਨਾਂ ਨੂੰ ਇਨਸਾਫ ਦਿਵਾਉਣਗੇ।
ਦੀਆਂ ਖਬਰਾਂ ਲਾਉਂਦੇ ਆ। ਜਿਵੇਂ ਤੁਹਾਨੂੰ ਦੱਸਿਆ ਵੀ ਨਾਰੀ ਨਿਆਂ ਦਾ ਮਤਲਬ ਕੀ ਹੈ, ਕਿਉਂਕਿ ਸਾਨੂੰ ਲੇਡੀਜ਼ ਨੂੰ ਅੱਜ ਅੱਜ ਕਿਤੇ ਵੀ ਇਨਸਾਫ ਨਹੀਂ ਮਿਲ ਰਿਹਾ, ਕਿਸੇ ਦਫ਼ਤਰਾਂ 'ਚ ਇਨਸਾਫ ਨਹੀਂ ਮਿਲ ਰਿਹਾ।
ਬਹੁਤ ਆਜੂ ਆਜੂ ਬਹੁਤ ਬਹੁਤ।
ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੇਰੇ ਸਿਆਣੇ ਬਜ਼ੁਰਗ ਬੈਠੇ ਆ, ਇੱਕ ਮਨੀਪੁਰ ਦੀਆਂ ਭੈਣਾਂ ਦਫ਼ਤਰਾਂ ਦੇ ਵਿੱਚ ਹੱਕ ਮੰਗਣ ਗਈ ਗਈਆਂ ਸੀ, ਬੀਜੇਪੀ ਦੇ ਕੁਛ ਬੰਦਿਆਂ ਤੋਂ ਉਹਨਾਂ ਦੇ ਕੱਪੜੇ ਉਤਾਰੇ ਗਏ ਸੀ, ਉਹਨਾਂ ਨੂੰ ਬਿਲਕੁਲ ਹੀ ਨੰਗੀਆਂ ਕਰ ਮੂਹਰੇ ਨਚਾਇਆ ਗਿਆ ਸੀ। ਦੇਖੋ ਕਿੱਡਾ ਇਹ ਕਹਿਰ ਆ, ਕਿੱਡੀ ਜ਼ੁਲਮ ਦੀ ਗੱਲ ਆ ਸਾਡੇ ਵਾਸਤੇ ਵੀ ਜਦੋਂ ਸਾਡੀਆਂ ਬੱਚੀਆਂ ਨਾਲ ਇੰਨਾ ਧੱਕਾ ਹੁੰਦਾ ਹੈ। ਇਹ ਇੱਕ ਮੁਹਿੰਮ ਚਲਾਈ ਸੀ ਸਾਡੇ ਮੈਡਮ ਦਿੱਲੀ ਤੋਂ ਨੇ, ਆਲ ਇੰਡੀਆ ਦੇ ਪ੍ਰਧਾਨ ਅਲਕਾ ਲੰਬਾ ਜੀ, ਉਹਨਾਂ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ ਨਾਰੀ ਨਿਆਂ। ਸਾਨੂੰ ਕਿਤੇ ਵੀ ਲੇਡੀਜ਼ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ, ਬਹੁਤ ਲੇਡੀਜ਼ ਨਾਲ ਧੱਕਾ ਹੋ ਰਿਹਾ ਹੈਗਾ, ਕਿਉਂਕਿ ਧੱਕਾ ਤਾਂ ਸਾਰੇ ਪੰਜਾਬ 'ਚ ਹੀ ਹੋ ਰਿਹਾ। ਕੱਲ੍ਹ ਮੈਂ ਉੱਥੇ ਗਈ ਸੀਗੀ ਬੱਲੋ ਪਿੰਡ, ਇੱਕੋ ਇੱਕ ਮੁੰਡਾ, ਇੱਕੀ ਸਾਲ ਦੀ ਉਮਰ, ਦੋ ਭੈਣਾਂ ਨੇ, ਦਾਦੀ ਬੈਠੀ ਹੈ, ਮਾਂ ਦੀ ਡੈਥ ਹੋਈ ਵੀ ਹੈ। ਉੱਥੇ ਜਾ ਕੇ ਕਿ ਇੰਨਾ ਮਨ ਖਰਾਬ ਹੋਇਆ ਦੇਖ ਕੇ ਉਹਨਾਂ ਦੇ ਘਰ ਦੇ ਹਾਲਾਤ।
ਤੁਹਾਡਾ ਹੱਕ ਹੈ, ਮੈਂ ਤੁਹਾਡੇ ਨਾਲ ਕੋਈ ਕਿਸੇ ਤੋਂ ਤੁਸੀਂ ਝਿਕਣਾ ਨਹੀਂ ਵੀ ਸਾਡੀ ਕਾਂਗਰਸ ਦੀ ਸਰਕਾਰ ਹੋਊਗੀ, ਕਿਉਂਕਿ ਜੇ ਨਾਰੀ ਦਾ ਏਕਾ ਗਾ, ਜਿਹਦੀ ਮਰਜ਼ੀ ਸਰਕਾਰ ਹੋਵੇ, ਅਫਸਰ ਵੀ ਭੱਜ ਕੇ ਕੰਮ ਕਰਨਗੇ। ਔਰ ਮੈਂ ਤੁਹਾਡਾ ਫਿਰ ਵੀ ਸਾਰਿਆਂ ਦਾ ਇੱਥੇ ਪਹੁੰਚਦੇ ਧੰਨਵਾਦ ਕਰਦੀ ਹਾਂ, ਤੁਸੀਂ ਮੈਨੂੰ ਇੱਥੇ ਬੁਲਾਇਆ। ਮੈਂ ਸਾਰਿਆਂ ਦਾ, ਮੇਰੇ ਸਤਿਕਾਰਯੋਗ ਬੈਠੇ ਆ, ਮੈਂ ਸਾਰਿਆਂ ਅੱਗੇ ਸਿਰ ਝੁਕਾਉਂਦੀ ਹੈਗੀ ਵੀ ਤੁਸੀਂ ਇੱਕ ਮੈਨੂੰ ਇੱਥੇ ਮੌਕਾ ਦਿੱਤਾ, ਕਿਉਂਕਿ ਮੈਂ ਪਹਿਲਾਂ ਵੋਟਾਂ 'ਚ ਤਾਂ ਬਹੁਤ ਟਾਈਮ ਆਈ ਹਾਂ, ਪਰ ਤੁਹਾਡੀ ਰੂਹ ਦੀ ਵਾਕਫ ਪਹਿਲੀ ਵਾਰ ਹੋਈ ਹਾਂ ਮੈਂ। ਹੁਣ ਤਾਂ ਬਹੁਤ ਵਾਰ ਆਈ ਹਾਂ, ਪਰ ਪਛਾਣ ਨਹੀਂ ਆਉਂਦੀ ਵੀ ਤੁਸੀਂ ਉਦੋਂ ਵੀ ਆਏ ਹੋਵੋਗੇ ਵੋਟਾਂ ਇਲੈਕਸ਼ਨਾਂ ਦੇ ਟਾਈਮ 'ਤੇ, ਹੈ ਨਾ। ਤੇ ਆਪਣਾ ਸਾਡੀ ਕੁੜੀ ਖੜੀ ਹੈ ਬਲਾਕ ਪ੍ਰਧਾਨ, ਤੁਸੀਂ ਸਾਰਿਆਂ ਨੇ ਇਹਦਾ ਸਾਥ ਦੇਣਾ, ਤੁਸੀਂ ਇਹਦਾ ਸਾਥ ਦਿਓਗੇ ਤੇ ਇਹਨਾਂ ਦਾ ਸਾਥ ਤੁਹਾਡੇ ਨਾਲ ਹੈ, ਮੇਰਾ ਸਾਥ ਇਹਨਾਂ ਦੇ ਨਾਲ ਹੈਗਾ। ਵਾਹਿਗੁਰੂ ਜੀ ਕਾ ਖਾਲਸਾ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ, ਸਰਦਾਰ ਭਗਵੰਤ ਆਮ ਪਾਰਟੀ ਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੋਦੀ ਸਰਕਾਰ ਮੁਰਦਾਬਾਦ।
ਕਿੱਦਾਂ ਦਾ ਰਿਹਾ ਸਰ ਪ੍ਰੋਗਰਾਮ ਅੱਜ ਜਿਹੜਾ ਮੀਟਿੰਗ?
ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਰਿਹਾ। ਸਾਡੇ ਬਲਾਕ ਦੇ ਪ੍ਰਧਾਨ ਸਾਡੀ ਕੁੜੀ ਭਿੰਦਰ ਕੌਰ ਔਰ ਉਹਨਾਂ ਦੇ ਨਾਲ ਤਲਵੰਡੀ ਬਲਾਕ ਪ੍ਰਧਾਨ ਬੈਠੇ ਆ, ਔਰ ਸਾਡੀ ਭੈਣ ਵਾਈਸ ਪ੍ਰਧਾਨ ਮੌੜ ਹਲਕੇ ਦੇ, ਔਰ ਸਾਡੇ ਕਾਂਗਰਸੀ ਆਗੂ ਸਾਬਕਾ ਮੌਜੂਦਾ ਸਾਰੇ ਸਾਡੇ ਨਾਲ ਨੇਗੇ ਬੈਠੇ, ਸਾਰੇ ਪੈਂਚ ਸਰਪੰਚ ਔਰ ਬਹੁਤ ਸਤਿਕਾਰਯੋਗ ਸਾਰੇ ਨਾਲ ਬੈਠੇ ਆ। ਜੋ ਅੱਜ ਦੀ ਇਹ ਮੁਹਿੰਮ ਸੀਗੀ ਨਾਰੀ ਨਿਆਂ, ਇਹ ਸਾਡੇ ਮੈਡਮ ਪੰਜਾਬ ਦੇ ਇੰਚਾਰਜ ਆ ਦਿੱਲੀ ਤੋਂ ਅਲਕਾ ਲਾਂਬਾ ਜੀ, ਉਹਨਾਂ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ। ਪਹਿਲਾਂ ਇਹ ਮੁਹਿੰਮ ਚਲਾਈ ਸੀ, ਮੌੜ ਮੰਡੀ ਤੋਂ ਸ਼ੁਰੂ ਕਰੀ ਸੀ, ਔਰ ਹਰ ਇੱਕ ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰੋਗਰਾਮ ਹੋ ਰਿਹਾ ਹੈਗਾ ਵੀ ਨਾਰੀ ਨੂੰ ਕਿਤੇ ਨਿਆਂ ਨਹੀਂ ਮਿਲ ਰਿਹਾ, ਵੀ ਸਾਰੇ ਪੰਜਾਬ ਦੀਆਂ ਜੋ ਔਰਤਾਂ ਏਕਾ ਕਰੋ, ਵੀ ਜਿੱਥੇ ਵੀ ਸਾਡੀ ਭੈਣ ਨਾਲ ਕੋਈ ਧੱਕਾ ਉਹਦੇ ਨਾਲ ਡਟ ਕੇ ਖੜੋ, ਵੀ ਸਾਨੂੰ ਇਨਸਾਫ ਮਿਲੇ। ਕਿਉਂਕਿ ਇੱਕ ਪਿੱਛੇ ਜਿਹੇ ਵੀਡੀਓ ਵਾਇਰਲ ਹੋਈ ਸੀ, ਤੁਸੀਂ ਸਾਰਿਆਂ ਨੇ ਦੇਖਿਆ ਸੀ, ਮਨੀਪੁਰ ਮੋਦੀ ਦੇ ਕੁਛ ਬੰਦਿਆਂ ਤੋਂ ਕੁਛ ਸਾਡੀਆਂ ਬੱਚੀਆਂ ਆਪਣੇ ਦਫ਼ਤਰਾਂ ਵਿੱਚ ਹੱਕ ਲੈਣ ਗਈਆਂ ਸੀ ਔਰ ਉਹਨਾਂ ਦੇ ਕੱਪੜੇ ਲੁਹਾਏ ਗਏ ਸੀ। ਉਸ ਤੋਂ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਦਿੱਲੀ ਦੇ ਵਿੱਚ, ਬਾਈ ਸਾਲ ਦੀ ਕੁੜੀ ਸੀ, ਉਸਦੇ ਵਾਲ ਕਟਾ ਕੇ, ਉਸਦੇ ਮੂੰਹ ਸਿਰ ਕਾਲਾ ਕਰਕੇ, ਉਹਦੇ ਛਿੱਤਰਾਂ ਦਾ ਹਾਰ ਪਾ ਕੇ ਉਹਨੂੰ ਗਲੀ ਗਲੀ ਘੁਮਾਇਆ ਗਿਆ ਸੀ। ਇਹੋ ਜਿਹੀਆਂ ਸਾਡੀਆਂ ਸੈਂਟਰ ਦੀਆਂ ਸਰਕਾਰਾਂ ਨੇਗੀਆਂ, ਔਰ ਬਾਰਾਂ ਬਾਰਾਂ ਸਾਲ ਦੀਆਂ ਕੁੜੀਆਂ ਦੇ ਨਾਲ ਅੱਜ ਸਾਡੀਆਂ ਨਾਲ ਬਲਾਤਕਾਰ ਹੋ ਰਿਹਾ। ਕੌਣ ਕਰਾ ਰਿਹਾ? ਮੋਦੀ ਦੀ ਸ਼ਹਿ 'ਤੇ ਮੋਦੀ ਦੇ ਬੰਦੇ, ਕੁਛ ਮੋਦੀ ਦੇ ਬੀਜੇਪੀ ਦੇ ਜਿਹੜੇ ਮੰਤਰੀ ਹੈ, ਅੱਠ ਅੱਠ ਸਾਲ ਦੀਆਂ ਬੱਚੀਆਂ ਨਾਲ ਬਲਾਤਕਾਰ ਕੀਤੇ ਆ। ਉਹਨਾਂ ਨੂੰ ਕਿਤੇ ਕੋਈ ਨਿਆਂ ਨਹੀਂ ਮਿਲਿਆ, ਕੋਈ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਉਹਦੇ ਮਾਂ ਪਿਓ ਨੂੰ। ਇਸ ਕਰਕੇ ਸਾਡੇ ਜੋ ਆਲ ਇੰਡੀਆ ਮੈਡਮ ਨੇ ਸਾਡੇ ਬਹੁਤ ਸਤਿਕਾਰਯੋਗ ਹੈ, ਉਹਨਾਂ ਨੇ ਇੱਕ ਮੁਹਿੰਮ ਚਲਾਈ ਸੀ, ਕਿਉਂਕਿ ਇੱਕ ਦਿੱਲੀ ਦੇ ਵਿੱਚ ਇੱਕ ਲੇਡੀਜ਼ ਨਾਲ, ਕੁੜੀ ਨਾਲ ਬਹੁਤ ਧੱਕਾ ਸੀਗਾ, ਉਹਨੂੰ ਕਿਤੇ ਵੀ ਇਨਸਾਫ ਨਹੀਂ ਮਿਲਿਆ ਸੀ। ਔਰ ਉਹ ਆਲ ਇੰਡੀਆ ਦੇ ਇੰਚਾਰਜ ਹੈ ਮੈਡਮ ਅਲਕਾ ਲਾਂਬਾ ਜੀ, ਉਹਨਾਂ ਨੇ ਸਟੈਪ ਚੱਕਿਆ। ਬੱਚੀ ਨਾਲ, ਮਾਂ ਨਾਲ, ਔਰਤ ਨਾਲ ਕੋਈ ਧੱਕਾ ਹੋਇਆ ਤਾਂ ਵੀ ਆਪਾਂ ਉਹਨਾਂ ਨੂੰ। ਔਰ ਮੈਂ ਸਾਰਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੀ ਹਾਂ। ਸਾਡੇ ਪੰਜਾਬ ਦੇ ਜੋ ਪ੍ਰਧਾਨ ਹੈ ਮੈਡਮ ਗੁਰਸ਼ਰਨ ਰੰਧਾਵਾ ਜੀ, ਉਹਨਾਂ ਵੱਲੋਂ ਸਾਡੀ ਡਿਊਟੀ ਲੱਗੀ ਹੋਈ ਹੈ ਸਾਡੇ।